ਗੋਬਿੰਦੁ ਗੁਣੀ ਨਿਧਾਨੁ ਗੁਰਮੁਖਿ ਜਾਣੀਐ। ਹੋਇ ਕ੍ਰਿਪਾਲੁ ਦਇਆਲੁ ਹਰਿ ਰੰਗੁ ਮਾਣੀਐ। ਆਵਹੁ ਸੰਤ ਮਿਲਾਂ ਹਰਿ ਕਥਾ ਕਹਾਣੀਆ। ਅਨਦਿਨੁ ਸਿਮਰੈ ਨਾਮੁ ਤਜਿ ਲਾਜ ਲੋਕਾਣੀਆ। ਰਹਾਉ। ਗੁਰੂ ਦੇਵ ਜੀ ਕਿਰਪਾ ਦੇ ਘਰ ਵਿੱਚ ਆ ਕੇ ਸਮਝਾ ਰਹੇ ਨੇ, ਆਵੋ ਸੰਤ ਮਿਲਾਂ। ਹੇ ਸੰਤ ਜਨੋ, ਆਵੋ, ਆਪਾਂ ਮਿਲੀਏ, ਬੈਠੀਏ, ਮੈਂ ਮਿਲਾਂ ਤੁਹਾਨੂੰ। ਤੇ ਮਿਲ ਕੇ ਕੀ ਕਰੀਏ? ਹਰ ਕਥਾ ਕਹਾਣੀਆਂ, ਪਰਮੇਸ਼ਰ ਦੇ ਦਰ ਦੀ ਬਾਤ ਪਾਈਏ, ਉੱਤਮ ਦਰ ਦੀਆਂ ਉੱਤਮ ਬਾਤਾਂ ਆਪਸ ਵਿੱਚ ਪਾਈਏ, ਪਰਮੇਸ਼ਰ ਦੀ ਸਿਫਤ ਕਰੀਏ, ਵਡਿਆਈ ਕਰੀਏ ਬੈਠ ਕੇ ਸੰਗਤੀ ਰੂਪ ਦੇ ਵਿੱਚ। ਅਨਦਿਨ ਸਿਮਰੈ ਨਾਮ, ਰੋਜ਼ ਬੈਠਿਆ ਕਰੀਏ, ਪਰਮੇਸ਼ਰ ਦਾ ਨਾਮ ਸਿਮਰਿਆ ਕਰੀਏ। ਤਜ ਲਾਜ ਲੋਕਾਣੀਆਂ, ਦੁਨੀਆ ਦੀ ਜੋ ਲੋਕਾਚਾਰੀ ਦੀ ਲੱਜਿਆ ਹੈ ਉਹਨੂੰ ਛੱਡ ਦਈਏ। ਵੀ ਸੰਸਾਰ ਕੀ ਆਖੇਗਾ, ਹੁਣ ਇਹ ਬਾਬਾ ਬਣ ਗਿਆ, ਹੁਣ ਇਹ ਭਾਈ ਬਣ ਗਿਆ, ਹੁਣ ਇਹ ਸਿੱਖ ਬਣਨਗੇ, ਗੁਰੂ ਦੇ ਸਿੱਖੀ ਨੂੰ ਸੰਭਾਲਣਗੇ। ਦੁਨੀਆ ਕਈ ਪ੍ਰਕਾਰ ਦੀਆਂ ਗੱਲਾਂ ਕਰਦੀ ਹੈ ਸਾਧ ਸੰਗਤ, ਉਹਨਾਂ ਨੂੰ ਕਰ ਲੈਣ ਦਿੱਤਾ ਜਾਵੇ। ਪਰਮੇਸ਼ਰ ਨੇ ਉਹਨਾਂ ਨੂੰ ਉਹਨਾਂ ਦੇ ਆਹਰੇ ਲਾਇਆ, ਉਹਨਾਂ ਨੂੰ ਲੱਗੇ ਰਹਿਣ ਦਿੱਤਾ ਜਾਵੇ। ਤੇ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਕਿਰਪਾ ਕੀਤੀ, ਮੱਤ ਦਿੱਤੀ, ਉਹ ਇਹ ਹੈ, ਸਾਸ ਸਾਸ ਸਿਮਰੋ ਗੋਬਿੰਦਾ। ਉਹ ਮੱਤ ਇਹ ਹੈ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੈ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਜੋ ਗੁਰੂ ਜੀ ਨੇ ਆਦੇਸ਼ ਕੀਤਾ, ਹੁਕਮ ਕੀਤਾ, ਉਹ ਇਹ ਹੈ, ਆਓ ਭਾਈ ਸਤ ਸੰਗਤ ਦੇ ਰੂਪ ਦੇ ਵਿੱਚ ਜੁੜ ਮਿਲ ਕੇ ਬੈਠੀਏ ਤੇ ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਪਰਮੇਸ਼ਰ ਦੇ ਦਰ ਦੀਆਂ ਬਾਤਾਂ ਪਾਈਏ, ਉਸ ਦੀਆਂ ਬਖਸ਼ਿਸ਼ਾਂ, ਉਸ ਦੀਆਂ ਰਹਿਮਤਾਂ ਨੂੰ ਚੇਤੇ ਕਰੀਏ, ਉਹਨੇ ਕਿੰਨੀਆਂ ਬਖਸ਼ਿਸ਼ਾਂ ਨਾਲ ਸਾਨੂੰ ਨਿਵਾਜਿਆ ਹੈ। ਜਦੋਂ ਅਸੀਂ ਇਕੱਠੇ ਬੈਠ ਕੇ ਪਰਮੇਸ਼ਰ ਦੇ ਦਰ ਦੀਆਂ ਬਾਤਾਂ, ਉਸ ਦੇ ਉਪਕਾਰਾਂ ਨੂੰ ਚੇਤੇ ਕਰਦੇ ਹਾਂ, ਬਖਸ਼ਿਸ਼ਾਂ ਤੇ ਰਹਿਮਤਾਂ ਨੂੰ ਚਿਤਾਰਦੇ ਹਾਂ ਨਾ, ਤੇ ਸੰਗਤੀ ਰੂਪ ਦੇ ਵਿੱਚ ਬੈਠਿਆਂ ਦੇ ਅੰਦਰ ਪਰਮੇਸ਼ਰ ਦਾ ਆਪਣਾ ਵਾਸਾ ਹੋ ਜਾਂਦਾ, ਜਿਹਨੂੰ ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਅੰਦਰ ਪਰਮੇਸ਼ਰ ਦਾ ਵਾਸਾ ਹੋ ਜਾਂਦਾ। ਉਸ ਵੇਲੇ ਜਦੋਂ ਸੰਗਤ ਇਕੱਠੀ ਹੋ ਕੇ ਪਰਮੇਸ਼ਰ ਦੇ ਦਰ ਦੀ ਬਾਤ ਪਾਉਣ ਲੱਗ ਪੈਂਦੀ ਹੈ।
ਪਰ ਜੇ ਸੰਗਤੀ ਇਕੱਠ ਵਿੱਚ ਪਰਮੇਸ਼ਰ ਦੇ ਦਰ ਦੀ ਸਿਫਤ ਤੇ ਵਡਿਆਈ ਨਹੀਂ ਹੋ ਰਹੀ, ਕੋਈ ਹੋਰ ਵਿਸ਼ਾ ਡਿਸਕਸ ਕੀਤਾ ਜਾ ਰਿਹਾ ਹੈ, ਕੋਈ ਪੋਲੀਟੀਕਲ ਹੈ, ਕੋਈ ਹੋਰ ਹੈ, ਉਹਨੂੰ ਆਪਾਂ ਸਤ ਸੰਗਤ ਨਹੀਂ ਕਹਿ ਸਕਦੇ ਹਾਂ। ਸਾਧ ਸੰਗਤ, ਉਹ ਲੋਕਾਂ ਦਾ ਇੱਕ ਸਮਾਜਿਕ ਇਕੱਠ ਹੋ ਸਕਦਾ ਹੈ, ਕੋਈ ਅੰਦੋਲਨ ਹੋ ਸਕਦਾ। ਸਤ ਸੰਗਤ ਹੈ ਸੱਚ ਦੀ ਸੰਗਤ, ਕਰਤੇ ਦੇ ਬਚਨਾਂ ਦੀ ਸੰਗਤ, ਪਰਮੇਸ਼ਰ ਦੇ ਉਪਕਾਰਾਂ ਨੂੰ ਚੇਤਾ ਕਰਨਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਸਤ ਸੰਗਤ ਦੀ ਬੜੀ ਮਹਿਮਾ ਗਾਈ ਗਈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮਹਾਰਾਜ ਨੇ ਦੱਸਿਆ ਬਈ ਸਤ ਸੰਗਤ ਵਿੱਚ ਜੋ ਮਿਲ ਗਿਆ ਨਾ, ਉਹ ਤੇ ਤਰ ਗਿਆ। ਸਤ ਸੰਗਤ ਵਿੱਚ ਮਿਲਣਾ ਵੱਖਰਾ ਵਿਸ਼ਾ ਆ ਸਾਧ ਸੰਗਤ, ਸਰੀਰ ਦਾ ਸਤ ਸੰਗਤ ਵਿੱਚ ਆ ਕੇ ਬੈਠ ਜਾਣਾ ਵੱਖਰਾ ਵਿਸ਼ਾ ਆ। ਦੋਵੇਂ ਗੱਲਾਂ ਵੱਖੋ ਵੱਖਰੀਆਂ ਨੇ। ਮਿਲ ਜਾਣਾ ਵੱਖਰੀ ਗੱਲ ਹੈ, ਬੈਠ ਜਾਣਾ ਵੱਖਰੀ ਗੱਲ ਹੈ। ਪਾਣੀ ਦੀ ਕਟੋਰੀ ਭਰੋ ਤੁਸੀਂ, ਉਹਦੇ ਵਿੱਚ ਇੱਕ ਤੇ ਪੱਥਰ ਪਾ ਦਿਓ ਨਿੱਕਾ ਜਿਹਾ, ਇੱਕ ਪਤਾਸਾ ਪਾਓ ਤੇ ਫਿਰ ਉਸ ਪਾਣੀ ਨੂੰ ਘੁਮਾਓ। ਹੁਣ ਦੋਵੇਂ ਚੀਜ਼ਾਂ ਪਾਣੀ 'ਚ ਨੇ, ਇੱਕ ਪਾਣੀ 'ਚ ਰਹਿ ਕੇ ਪਾਣੀ 'ਚ ਮਿਲ ਨਹੀਂ ਸਕੇਗਾ, ਇੱਕ ਪਾਣੀ 'ਚ ਰਹਿ ਕੇ ਪਾਣੀ 'ਚ ਮਿਲ ਜਾਏਗਾ। ਮਿਲਣਾ ਗੱਲ ਵੱਖਰੀ ਹੈ, ਮਿਲਣਾ ਹੈ ਆਪਣੇ ਆਪੇ ਨੂੰ ਮੁਕਾ ਦੇਣਾ, ਸੰਗਤ ਵਿੱਚ ਆ ਕੇ ਹਉ ਨੂੰ ਖਤਮ ਕਰ ਲੈਣਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਤਿਗੁਰ ਜੀ ਦੇ ਅੱਗੇ ਆਪਣਾ ਆਪਾ ਭੇਟ ਕਰ ਦੇਣਾ, ਗੁਰੂ ਸਾਹਿਬ ਨੂੰ ਸੌਂਪ ਦੇਣਾ ਆਪਣਾ ਆਪਾ। ਇਹ ਹੈ ਸੰਗਤ ਵਿੱਚ ਮਿਲਣਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਉਂ ਜੋ ਸੰਗਤ ਵਿੱਚ ਮਿਲ ਗਿਆ ਨਾ ਆ ਕੇ, ਜਿਸ ਭਾਗਾਂ ਵਾਲੇ ਨੂੰ ਇਹ ਜਾਂਚ ਆ ਗਈ, ਗੁਰੂ ਸਾਹਿਬ ਦੀ ਸੰਗਤ ਅੰਦਰ ਬੈਠ ਕੇ ਹਉ ਦਾ ਤਿਆਗ ਕਰਨ ਦੀ ਜੁਗਤ ਆ ਗਈ, ਤਰ ਗਿਆ ਉਹ। ਪਰ ਸੰਗਤ ਦੇ ਅੰਦਰ ਰਹਿ ਕੇ ਜੇ ਹਉ ਬਣੀ ਰਹਿ ਗਈ, ਮੈਂ ਬਣੀ ਰਹਿ ਗਈ, ਫਿਰ ਅਸੀਂ ਸੰਗਤ ਵਿੱਚ ਮਿਲ ਨਹੀਂ ਸਕਾਂਗੇ। ਸਾਧ ਸੰਗਤ, ਸੰਗਤ ਦਾ ਰੂਪ ਨਹੀਂ ਹੋ ਸਕਾਂਗੇ। ਸੋ ਗਰੀਬ ਨਵਾਜ਼ ਸਤਿਗੁਰੂ ਜੀ ਨੇ ਬੜੀ ਮਹਿਮਾ ਗਾਈ ਸੰਗਤ ਦੀ, ਸੰਗਤ ਬਾਰੇ ਵੀ ਦੱਸਿਆ, ਕੁਸੰਗਤ ਬਾਰੇ ਵੀ ਦੱਸਿਆ। ਸੋ ਅੱਜ ਦਾ ਸ਼ਬਦ ਜੋ ਹੈ, ਆਵੋ ਸੰਤ ਮਿਲਾਂ ਹਰ ਕਥਾ ਕਹਾਣੀਆਂ। ਹੇ ਸੰਤ ਜਨੋ, ਤੁਸੀਂ ਆਵੋ, ਮੈਂ ਤੁਹਾਨੂੰ ਮਿਲਾਂ। ਤੇ ਆਪਾਂ ਬੈਠ ਕੇ ਪਰਮੇਸ਼ਰ ਦੇ ਦਰ ਦੀਆਂ ਕਥਾ ਕਹਾਣੀਆਂ, ਪਰਮੇਸ਼ਰ ਦੇ ਦਰ ਦੀਆਂ ਬਾਤਾਂ ਪਾਈਏ। ਅਨਦਿਨ ਸਿਮਰੈ ਨਾਮ ਤਜ ਲਾਜ ਲੋਕਾਣੀਆਂ। ਬੈਠ ਕੇ ਆਪਾਂ ਪਰਮੇਸ਼ਰ ਦਾ ਨਾਮ ਜਪੀਏ ਤੇ ਦੁਨੀਆ ਦੀ ਜੋ ਲੋਕਾਚਾਰੀ ਦੀ ਲੱਜਿਆ ਹੈ ਉਹਨੂੰ ਛੱਡ ਦਈਏ। ਗੁਰੂ ਜੀ ਸ਼ਬਦ ਵਿੱਚੋਂ ਸਮਝਾ ਰਹੇ ਨੇ, ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ।
ਗੋਬਿੰਦ ਮਤਲਬ ਪਰਮੇਸ਼ਰ, ਗੁਣੀ ਨਿਧਾਨ ਗੁਣਾਂ ਦਾ ਖਜ਼ਾਨਾ, ਆਤਮਿਕ ਗੁਣਾਂ ਦਾ ਖਜ਼ਾਨਾ। ਗੁਰਮੁਖ ਜਾਣੀਐ, ਪਰਮੇਸ਼ਰ ਜੀ ਤੇ ਗੁਣਾਂ ਦੇ ਖਜ਼ਾਨੇ ਹਨ। ਸਾਧ ਸੰਗਤ ਜੀ, ਗੁਰਮੁਖ ਜਾਣੀਐ, ਸਤਿਗੁਰੂ ਜੀ ਦੀ ਸੰਗਤ ਵਿੱਚ ਆ ਕੇ ਇਹ ਗੱਲ ਜਾਣ ਲਈਦੀ ਹੈ ਕਿ ਪਰਮੇਸ਼ਰ ਜੀ ਗੁਣਾਂ ਦੇ ਖਜ਼ਾਨੇ ਹਨ। ਤੇ ਜਿਵੇਂ ਜਿਵੇਂ ਉਹਨਾਂ ਦਾ ਨਾਮ ਸਾਡੀ ਸੁਰਤ ਦੇ ਅੰਦਰ ਟਿਕਦਾ ਹੈ ਨਾ, ਤਿਵੇਂ ਤਿਵੇਂ ਸਾਡੀ ਸੁਰਤ ਅੰਦਰ ਉਸ ਦੇ ਗੁਣ ਪ੍ਰਵੇਸ਼ ਕਰਨ ਲੱਗ ਪੈਂਦੇ ਨੇ, ਟਿਕਣ ਲੱਗ ਪੈਂਦੇ ਨੇ। ਫਿਰ ਕੀ ਹੁੰਦਾ ਜੀ? ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਜਦੋਂ ਦਇਆਲੂ ਜੀ, ਕਿਰਪਾਲੂ ਜੀ ਮਿਹਰਬਾਨ ਹੁੰਦੇ ਨੇ, ਹਰ ਰੰਗ, ਫਿਰ ਪਰਮੇਸ਼ਰ ਦੇ ਨਾਮ ਦਾ ਰੰਗ ਮਾਣ ਲਿਆ ਜਾਂਦਾ ਹੈ। ਤੇ ਜਿਨ੍ਹਾਂ ਨੇ ਨਾਮ ਦਾ ਰੰਗ ਮਾਣ ਲਿਆ ਨਾ, ਉਹਨਾਂ ਨੂੰ ਫਿਰ ਇਹ ਰਸ ਪੀਆ ਉਹ ਰਸ ਨਹੀਂ ਭਾਵਾ, ਉਹਨਾਂ ਨੂੰ ਫਿਰ ਦੁਨਿਆਵੀ ਹੋਰ ਰਸ ਹੋਰ ਰੰਗ ਚੰਗੇ ਨਹੀਂ ਲੱਗਦੇ। ਤੇ ਐਸੀ ਇੱਕ ਸ਼ਖਸੀਅਤ ਦਾ ਜ਼ਿਕਰ ਆਪਾਂ ਕਰਾਂਗੇ ਸੰਖੇਪ ਦੇ ਵਿੱਚ, ਜਿਨ੍ਹਾਂ ਦਾ ਅੱਜ ਦਿਨ ਹੈ, ਸ਼ਹੀਦੀ ਦਿਨ ਹੈ। ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਸਿੱਖ ਕੌਮ ਦੇ ਬਹੁਤ ਵੱਡੇ ਵਿਦਵਾਨ, ਬਹੁਤ ਵੱਡੇ ਸੇਵਾਦਾਰ, ਬਹੁਤ ਵੱਡੇ ਸ਼ਹੀਦ, ਬੜੀ ਵੱਡੀ ਪਦਵੀ ਦੇ ਉੱਪਰ ਬਿਰਾਜਮਾਨ, ਜਿਨ੍ਹਾਂ ਦਾ ਦਰਜਾ ਉਹਨਾਂ ਚੁਣਿੰਦਾ ਗੁਰਸਿੱਖਾਂ ਵਿੱਚੋਂ ਹੈ ਜਿਨ੍ਹਾਂ ਦੀ ਜ਼ਿੰਦਗੀ ਦਾ ਇੱਕ ਇੱਕ ਸਾਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਪ੍ਰਤੀ ਸਮਰਪਿਤ ਭਾਵਨਾ ਦੇ ਨਾਲ ਬਤੀਤ ਹੋਇਆ ਹੈ। ਸਿੱਖ ਇਤਿਹਾਸ ਨੇ ਕਥਨ ਕੀਤਾ, ਇੱਕ ਗੁਰਮੁਖ ਪਰਿਵਾਰ ਹੈ, ਗੁਰੂ ਜੀ ਦੀ ਸਿੱਖੀ ਨਾਲ ਜੁੜਿਆ, ਭਾਈ ਮੂਲਾ ਜੀ ਦਾ। ਉਹਨਾਂ ਦੇ ਪੁੱਤਰ ਹਨ ਭਾਈ ਬੱਲੂ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਦੀ ਸਿੱਖੀ ਨੂੰ ਕਮਾਇਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਦੇ ਅੰਦਰ ਸਤਿਗੁਰੂ ਜੀ ਦੀ ਖਿਦਮਤ ਤੇ ਸੇਵਾ 'ਚ ਆਪ ਹਾਜ਼ਰ ਹੋਏ। ਵਿਦਵਾਨ ਸਨ, ਗੁਣੀ ਜਨ ਸਨ ਤੇ ਨਾਲ ਨਾਲ ਸ਼ਸਤਰਧਾਰੀ ਯੋਧੇ ਸਨ। ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਵਿੱਚ ਸੇਵਾ ਕਰਨ ਲੱਗ ਪਏ। 1634 ਵਿੱਚ ਜਦੋਂ ਅੰਮ੍ਰਿਤਸਰ ਸਾਹਿਬ ਦਾ ਯੁੱਧ ਹੋਇਆ, ਉੱਥੇ ਭਾਈ ਬੱਲੂ ਜੀ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਦੇ ਪੁੱਤਰ ਸਨ ਭਾਈ ਮਾਈ ਦਾਸ ਜੀ। ਭਾਈ ਮਾਈ ਦਾਸ ਦੇ ਪੁੱਤਰ ਸਨ ਭਾਈ ਮਨੀ ਸਿੰਘ ਜੀ। ਹੁਣ ਚੇਤਾ ਰੱਖਣਾ ਆਪ ਜੀਆਂ ਨੇ, ਭਾਈ ਮਨੀ ਸਿੰਘ ਜੀ ਉਹ ਗੁਰਮੁਖ ਨੇ ਜਿਨ੍ਹਾਂ ਦਾ ਪਰਿਵਾਰ ਪਿੱਛੇ ਕਈ ਪੀੜ੍ਹੀਆਂ ਤੋਂ ਗੁਰਸਿੱਖੀ ਨੂੰ ਨਿਭਾਉਂਦਾ ਆ ਰਿਹਾ ਹੈ, ਜਿਨ੍ਹਾਂ ਦੇ ਦਾਦਾ ਜੀ ਸ਼ਹੀਦ ਨੇ। ਉਹਨਾਂ ਦੇ ਪਿਤਾ ਆਪਣੇ ਪੁੱਤਰ ਕੋਲ ਆਪਣੇ ਪਿਤਾ ਯਾਨੀ ਕਿ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਦੀ ਸ਼ਹੀਦੀ ਦੀ, ਗੁਰਮੁਖੀ ਦੀ ਕਮਾਈ ਦੀ ਬਾਤ ਪਾਉਂਦੇ ਨੇ, ਜਿਹਨੂੰ ਸੁਣ ਕੇ ਉਹ ਵੱਡੇ ਹੁੰਦੇ ਨੇ।
ਸਤਿਗੁਰੂ ਗੁਰੂ ਹਰਰਾਏ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਨੇ, ਸਿੱਖੀ ਧਾਰਨ ਕਰਦੇ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਬਾਰ ਦੇ ਅੰਦਰ ਰਹਿ ਕੇ ਸੇਵਾ ਕਰਦੇ ਨੇ। ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਭਾਈ ਮਨੀ ਸਿੰਘ ਜੀ, ਉਹਨਾਂ ਦਾ ਆਨੰਦ ਵਿਆਹ ਹੁੰਦਾ ਹੈ। ਉਹ ਵੀ ਇੱਕ ਗੁਰਸਿੱਖ ਘਰਾਣੇ ਦੇ ਵਿੱਚ ਗੁਰਸਿੱਖ ਸਨ ਜਿਨ੍ਹਾਂ ਨੇ ਬੜੀ ਵੱਡੀ ਸੇਵਾ ਕੀਤੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਸ਼ਹੀਦ ਹੋਏ ਨਾ, ਤੇ ਉਹਨਾਂ ਦੇ ਸਰੀਰ ਦੇ ਸੰਸਕਾਰ ਦੀ ਸੇਵਾ ਕੀਤੀ ਬਾਬਾ ਲੱਖੀ ਸ਼ਾਹ ਜੀ ਨੇ। ਉਹਨਾਂ ਦੀ ਧੀ ਸੀ ਬੀਬੀ ਸੀਤੋ ਜੀ, ਜੋ ਅੰਮ੍ਰਿਤ ਛਕ ਕੇ ਜਿਨ੍ਹਾਂ ਦਾ ਨਾਮ ਬਸੰਤ ਕੌਰ ਰੱਖਿਆ ਗਿਆ। ਇਹ ਭਾਈ ਮਨੀ ਸਿੰਘ ਜੀ ਦੇ ਪਤਨੀ ਸਨ। ਹੁਣ ਭਾਈ ਮਨੀ ਸਿੰਘ ਜੀ ਜੋ ਇਸ ਕਦਰ, ਜਿਨ੍ਹਾਂ ਦਾ ਆਪਣਾ ਪਰਿਵਾਰ ਵੀ, ਜਿਨ੍ਹਾਂ ਦਾ ਸਹੁਰਾ ਪਰਿਵਾਰ ਵੀ, ਸਾਰਾ ਗੁਰਮੁਖੀ ਦੀ ਆਭਾ ਮੰਡਲ ਦੇ ਵਿੱਚ ਰੰਗਿਆ ਹੋਇਆ ਹੈ, ਇੱਕ ਐਸੇ ਵਾਯੂ ਮੰਡਲ ਵਿੱਚ ਰਹਿ ਰਹੇ ਨੇ ਜਿੱਥੇ ਗੁਰੂ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਬਸ ਅੱਠੇ ਪਹਿਰ ਗੁਰੂ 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 ਸਿਮਰਿਆ ਜਾ ਰਿਹਾ ਹੈ। ਨੌਵੇਂ ਪਾਤਸ਼ਾਹ ਦੇ ਹਜ਼ੂਰ ਰਹਿ ਕੇ ਸੇਵਾ ਕੀਤੀ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਦਸਮ ਪਾਤਸ਼ਾਹ ਦੇ ਦਰਬਾਰ ਅੰਦਰ ਹਾਜ਼ਰ ਹੋਏ। ਤੇ ਭਾਈ ਮਨੀ ਸਿੰਘ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਦਾ ਗੁਰਬਾਣੀ ਦੇ ਨਾਲ ਇੰਨਾ ਪ੍ਰੇਮ ਸੀ, ਵਿਦਵਾਨ ਸਨ। ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਦਿ ਬੀੜ ਸਾਹਿਬ ਦੇ ਅੰਦਰ ਨੌਵੇਂ ਪਾਤਸ਼ਾਹ ਦੀ ਬਾਣੀ ਸ਼ਾਮਲ ਕਰਕੇ ਮੁੜ ਤੋਂ ਸੰਪਾਦਨ ਕੀਤਾ ਨਾ, ਤੇ ਇਹ ਲਿਖਣ ਦੀ ਸੇਵਾ ਭਾਈ ਮਨੀ ਸਿੰਘ ਸਾਹਿਬ ਨੂੰ ਸੌਂਪੀ। ਇਉਂ ਕਹੀਏ ਗੁਰੂ ਦਰਬਾਰ ਦੇ ਅੰਦਰ ਭਾਈ ਗੁਰਦਾਸ ਜੀ ਤੋਂ ਬਾਅਦ ਦੂਜੇ ਲਿਖਾਰੀ ਹੋਣ ਦਾ ਮਾਣ ਭਾਈ ਮਨੀ ਸਿੰਘ ਜੀ ਹੁਣਾਂ ਨੂੰ ਪ੍ਰਾਪਤ ਹੈ। ਉਹਨਾਂ ਨੇ ਵਡਮੁੱਲੀ ਸੇਵਾ ਨਿਭਾਈ। ਹੁਣ ਸੋਚ ਕੇ ਵੇਖੋ ਸਾਧ ਸੰਗਤ, ਜਿਸ ਗੁਰਸਿੱਖ ਦੀ ਕਲਮ ਨੇ ਇੱਕ ਇੱਕ ਅੱਖਰ ਗੁਰਮੁਖੀ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਲਿਖਿਆ, ਇੱਕ ਇੱਕ ਲਗ ਮਾਤਰ ਜਿਸ ਲਿਖੀ, ਕਿੰਨੀ ਵਾਰੀ ਉਹਨਾਂ ਪਾਠ ਕਰ ਲਿਆ ਹੋਣਾ ਇੰਨੀ ਸੇਵਾ ਦੌਰਾਨ। ਉਸ ਤੋਂ ਪਹਿਲਾਂ ਕਿੰਨੇ ਪਾਠ, ਕਿੰਨਾ ਅਧਿਐਨ ਬਾਣੀ ਦਾ ਕੀਤਾ ਹੋਵੇਗਾ। ਉਹਨਾਂ ਦਾ ਤੇ ਰੋਮ ਰੋਮ ਬਾਣੀ ਦੇ ਰੰਗ 'ਚ ਰੰਗਿਆ ਹੋਇਆ ਸੀ। ਇਹੀ ਕਾਰਨ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਸੰਗਤ 1699 ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਮ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਬੇਨਤੀ ਕਰਦੀ, ਹਜ਼ੂਰ ਅਸੀਂ ਮਾਝੇ ਦੇ ਇਲਾਕੇ ਤੋਂ ਚੱਲ ਕਰਕੇ ਆਏ ਹਾਂ ਆਪ ਜੀ ਦੇ ਦਰਬਾਰ ਅੰਦਰ, ਤੇ ਬੇਨਤੀ ਇਹ ਲੈ ਕੇ ਆਏ ਹਾਂ ਕਿ ਸਾਡੇ ਇਲਾਕੇ ਅੰਦਰ ਜੋ ਗੁਰੂ ਕੀ ਨਗਰੀ ਹੈ ਉੱਥੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਜ਼ਿੰਮੇਵਾਰੀ ਆਪ ਜੀ ਲਓ। ਆਪਣੇ ਕੋਲੋਂ ਕੋਈ ਐਸਾ ਗੁਰਸਿੱਖ ਭੇਜੋ, ਚਾਹੇ ਆਪ ਜੀ ਚਰਨ ਪਾਓ, ਤਾਂ ਕਿ ਉਸ ਇਲਾਕੇ 'ਚ ਜੋ ਮੀਣਿਆਂ ਦਾ ਪ੍ਰਭਾਵ ਪੈ ਚੁੱਕਿਆ ਉਹ ਖਤਮ ਹੋਵੇ ਤੇ ਸਿੱਖੀ ਮੁੜ ਤੋਂ ਫਲੀਭੂਤ ਹੋਵੇ, ਪ੍ਰਫੁੱਲਤ ਹੋਵੇ।
ਤੇ ਦਸਮ ਪਾਤਸ਼ਾਹ ਨੇ ਫਿਰ ਭਾਈ ਮਨੀ ਸਿੰਘ ਜੀ ਨੂੰ ਘੱਲਿਆ। ਭਾਈ ਮਨੀ ਸਿੰਘ ਜੀ ਆਪਣਾ ਜਥਾ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ। ਉਹਨਾਂ ਨੂੰ ਦਰਬਾਰ ਸਾਹਿਬ ਦਾ ਗ੍ਰੰਥੀ ਤੇ ਅਕਾਲ ਬੁੰਗਾ ਸਾਹਿਬ ਦਾ ਪ੍ਰਬੰਧਕ ਨਿਯੁਕਤ ਕੀਤਾ ਗਿਆ। ਅੰਮ੍ਰਿਤਸਰ ਸਾਹਿਬ ਦੇ ਅਸਥਾਨਾਂ ਦਾ ਪ੍ਰਬੰਧ ਉਹਨਾਂ ਨੂੰ ਸੌਂਪਿਆ ਗਿਆ। ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸੇਵਾਵਾਂ ਨਿਭਾਈਆਂ। ਦਸਮ ਪਾਤਸ਼ਾਹ ਦੇ ਸਮੇਂ ਵੀ ਕਈ ਜੰਗਾਂ 'ਚ ਆਪ ਜੀਆਂ ਨੇ ਹਿੱਸਾ ਲਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਨਾਲ ਵੀ ਆਪ ਜੀ ਰਹੇ। ਬਾਬਾ ਜੀ ਤੋਂ ਬਾਅਦ ਜਦੋਂ ਪੰਥ ਦੇ ਅੰਦਰ ਇੱਕ ਵਿਵਾਦ ਆ ਗਿਆ ਸੀ, ਕੁਝ ਇੱਕ ਕਾਰਨਾਂ ਕਰਕੇ ਜਿਹੜੇ ਯੋਧੇ ਸਨ, ਜੰਗਜੂ ਸਨ, ਉਹ ਵੱਡੇ ਦੋ ਹਿੱਸਿਆਂ 'ਚ ਵੰਡੇ ਗਏ ਸਨ। ਉਂਝ ਤੇ ਛੋਟੇ-ਛੋਟੇ ਗੁੱਟ ਵੀ ਸਨ, ਪਰ ਪ੍ਰਭਾਵਸ਼ਾਲੀ ਦੋ ਹਿੱਸੇ ਬਣ ਗਏ ਸਨ ਵੱਡੇ। ਸਿੱਖ ਇਤਿਹਾਸ ਨੇ ਉਹਨਾਂ ਦਾ ਜ਼ਿਕਰ ਕੀਤਾ, ਤੱਤ ਖਾਲਸਾ, ਬੰਦਈ ਖਾਲਸਾ। ਪਰ ਉਹਨਾਂ ਦੇ ਅੰਦਰ ਇੱਕ ਐਸੀ ਅਣਬਣ ਬਣ ਗਈ ਸੀ ਵੀ ਉਹ ਇੱਕ ਦੂਜੇ ਦੇ ਨਾਲ ਗੱਲ ਕਰਨ ਤੱਕ ਤਿਆਰ ਨਹੀਂ ਸਨਗੇ। ਜਿਵੇਂ ਅੱਜ ਕੱਲ੍ਹ ਆਪਣੀ ਕੌਮ ਦੀ ਦਸ਼ਾ ਹੋਈ ਹੋਈ ਆ ਨਾ, ਧੜੇ ਉਸਰ ਗਏ ਨੇ ਤੇ ਹਾਲਤ ਐਸੀ ਬਣ ਗਈ ਹੈ ਵੀ ਪ੍ਰੇਮ ਪਿਆਰ ਦੀ ਸਾਂਝ ਪਾਉਣ ਵਾਲਾ ਕੋਈ ਟਾਵਾਂ ਕਿਧਰੇ ਨਜ਼ਰ ਨਹੀਂ ਆ ਰਿਹਾ। ਇਹੋ ਜਿਹੇ ਨਾਜ਼ੁਕ ਦੌਰ ਦੇ ਵਿੱਚ ਭਾਈ ਮਨੀ ਸਿੰਘ ਸਾਹਿਬ ਜੀਆਂ ਨੇ ਅਗਵਾਈ ਕੀਤੀ, ਉਹਨਾਂ ਨੇ ਰਾਹ ਕੱਢਿਆ, ਉਹਨਾਂ ਨੇ ਇਹਨਾਂ ਦੋਵੇਂ ਧੜਿਆਂ ਨੂੰ ਇੱਕ ਕੀਤਾ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨੀ ਲਾ ਕੇ ਪੰਥ ਦੀ ਖਿੰਡੀ ਹੋਈ ਸ਼ਕਤੀ ਨੂੰ ਸੰਗਠਿਤ ਕਰ ਦਿੱਤਾ। ਇਸ ਮਹਾਨ ਕਾਰਜ ਦੇ ਨਾਲ ਅੰਮ੍ਰਿਤਸਰ ਸਾਹਿਬ ਮੁੜ ਤੋਂ ਕੌਮ ਦੀਆਂ ਸਰਗਰਮੀਆਂ ਦਾ ਕੇਂਦਰ ਬਣ ਗਿਆ। ਸੰਗਤਾਂ ਉੱਥੇ ਜੁੜਨ ਲੱਗ ਪਈਆਂ, ਅੰਮ੍ਰਿਤ ਪ੍ਰਚਾਰ ਉੱਥੇ ਹੋਣ ਲੱਗ ਪਿਆ, ਬਾਣੀ ਤੇ ਬਾਣੇ ਦੀ ਗੱਲ ਉੱਥੇ ਹੋਣ ਲੱਗ ਪਈ। ਪੰਜਾਬ ਦਾ ਸਮਾਂ ਬਦਲਣ ਲੱਗ ਪਿਆ, ਲਾਹੌਰ ਦੇ ਗਵਰਨਰ ਬਦਲਣ ਲੱਗ ਪਏ, ਸਮਾਂ ਅਬਦੁਲ ਸਮਦ ਖਾਂ ਤੇ ਜ਼ਕਰੀਆ ਖਾਂ ਦਾ ਚੱਲ ਪਿਆ। ਜਿਸ ਦੌਰ ਦੇ ਅੰਦਰ ਸਿੱਖਾਂ ਤੇ ਪਾਬੰਦੀਆਂ ਲੱਗੀਆਂ। ਮੈਂ ਸਵੇਰ ਦੇ ਦੀਵਾਨ ਵਿੱਚ ਵੀ ਬੇਨਤੀ ਕੀਤੀ ਸੀ ਤੇ ਹੁਣ ਵੀ ਆਪ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ। ਅੱਜ ਕੱਲ੍ਹ ਸਾਡੀ ਕੌਮ ਦੇ ਜਿਹੜੇ ਵੱਡੇ ਇਕੱਠ ਹੁੰਦੇ ਨੇ ਨਾ ਪਿਆਰਿਓ, ਇਹਨਾਂ ਲਈ ਬੜਿਆਂ ਦਾ ਖੂਨ ਡੁੱਲਿਆ ਹੈ। ਜੇ ਅੱਜ ਤੁਸੀਂ ਵਿਸਾਖੀ ਨੂੰ, ਦੀਵਾਲੀ ਨੂੰ, ਨਵੇਂ ਸਾਲ ਨੂੰ ਹਜ਼ਾਰਾਂ ਦੀ ਗਿਣਤੀ 'ਚ ਗੁਰੂ ਘਰਾਂ 'ਚ ਇਕੱਠੇ ਹੁੰਦੇ ਹੋ, ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ, ਮਾਨਵਤਾ ਦੇ ਭਲੇ ਦੀ ਗੱਲ ਹੁੰਦੀ ਆ, ਉਹਦੇ ਲਈ ਬੜਿਆਂ ਨੇ ਆਪਣੇ ਸਰੀਰ, ਆਪਣੀਆਂ ਜ਼ਿੰਦਗੀਆਂ ਲਾਈਆਂ ਨੇ। ਅਸੀਂ ਉਹਨਾਂ ਗੁਰਸਿੱਖਾਂ ਨੂੰ ਚੇਤੇ ਰੱਖਿਆ ਕਰੀਏ। ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਅਰਦਾਸ ਦੇ ਕਈ ਬੋਲ ਅਸੀਂ ਸੁਭਾਵਿਕ ਹੀ ਸੁਣ ਕੇ ਲੰਘ ਜਾਂਦੇ ਹਾਂ, ਇਗਨੋਰ ਹੀ ਕਰ ਜਾਂਦੇ ਹਾਂ।
ਜਦੋਂ ਭਾਈ ਸਾਹਿਬ ਹੋਣੀ ਬੇਨਤੀ ਕਰਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਆਖਣ ਨੂੰ ਤੇ ਇਹ ਇੱਕ ਪੈਰਾ ਹੈ, ਪਰ 18ਵੀਂ ਸਦੀ ਦਾ ਪੂਰਾ ਸਿੱਖ ਇਤਿਹਾਸ ਇਹਦੇ ਵਿੱਚ ਪਿਆ ਹੈ ਸਾਧ ਸੰਗਤ। ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਕਿੰਨੇ ਐਸੇ ਗੁਰਸਿੱਖ ਨੇ ਜਿਨ੍ਹਾਂ ਨੇ ਇਸ ਕਾਰਜ ਆਪਣਾ ਜੀਵਨ ਲੇਖੇ ਲਾਇਆ ਹੈ। ਸਾਨੂੰ ਉਹਨਾਂ ਗੁਰੂ ਪਿਆਰਿਆਂ ਨੂੰ ਯਾਦ ਰੱਖਣਾ ਚਾਹੀਦਾ। ਭਾਈ ਮਨੀ ਸਿੰਘ ਸਾਹਿਬ ਜੀ ਦਾ ਉਹ ਸਮਾਂ ਸੀ, ਜ਼ਕਰੀਆ ਖਾਨ ਦਾ ਉਹ ਦੌਰ ਸੀ, ਜਿਹਨੇ ਲਖਪਤ ਰਾਏ ਇਤਿਆਦਿਕ ਲੋਕਾਂ ਦੇ ਪ੍ਰਭਾਵ ਥੱਲੇ ਆ ਕੇ ਸਿੱਖੀ ਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਈ ਸਾਹਿਬ ਹੋਣੀ ਚਾਹੁੰਦੇ ਸੀ ਕਿ ਕੌਮ ਦੇ ਇਕੱਠ ਹੋਣ, ਗੁਰੂ ਦੇ ਰੰਗ 'ਚ ਰੰਗੇ ਜਾਈਏ, ਅੰਮ੍ਰਿਤ ਸੰਚਾਰ ਹੋਵੇ, ਦਸਤਾਰਾਂ ਦੂਰ ਦੂਰ ਤੱਕ ਦਿਖਾਈ ਦੇਣ, ਕੌਮ ਦੀ ਚੜ੍ਹਦੀ ਕਲਾ ਦੀ ਗੱਲ ਹੋਵੇ, ਮਾਨਵਤਾ ਦਾ ਭਲਾ ਹੋਵੇ, ਮਨੁੱਖੀ ਹੱਕਾਂ ਹਕੂਕਾਂ ਦੀ ਗੱਲ ਹੋਵੇ, ਅਧਿਕਾਰਾਂ ਦੀ ਗੱਲ ਹੋਵੇ, ਧਾਰਮਿਕ ਸੁਤੰਤਰਤਾ ਹੋਵੇ, ਹਰੇਕ ਮਨੁੱਖ ਆਪਣਾ ਸਿਰ ਉੱਚਾ ਚੁੱਕ ਕੇ ਤੁਰ ਸਕਦਾ ਹੋਵੇ। ਪਰ ਸਮੇਂ ਦੀ ਸਰਕਾਰ ਨੇ ਪਾਬੰਦੀਆਂ ਹੀ ਇੰਨੀਆਂ ਲਾ ਦਿੱਤੀਆਂ। ਉਹਨਾਂ ਨੇ ਤੇ ਮਤਲਬ ਧਾਰਮਿਕ ਆਜ਼ਾਦੀ ਦੀ ਤੇ ਗੱਲ ਛੱਡੋ, ਉਹ ਤੇ ਹਕੂਮਤ ਕਹਿਣ ਲੱਗੀ ਵੀ ਤੁਸੀਂ ਗੁੜ ਤੱਕ ਨਹੀਂ ਆਖਣਾ, ਰੋੜੀ ਆਖੋ। ਕਿਉਂ? ਕਹਿੰਦੇ ਗੁੜ ਕਹਿੰਦੇ ਉਹਨਾਂ ਤੇ ਸ਼ਬਦ ਸਿਮਿਲਰ ਹੈ ਗੁਰੂ ਨੂੰ, ਸਾਨੂੰ ਗੁਰੂ ਯਾਦ ਆਉਂਦਾ, ਇਸ ਲਈ ਗੁੜ ਨੂੰ ਰੋੜੀ ਕਹਿਣ ਲੱਗ ਪਏ। ਉਹਨਾਂ ਤੇ ਇੰਨੀਆਂ ਪਾਬੰਦੀਆਂ ਲਾ ਦਿੱਤੀਆਂ, ਸਿੱਖੀ ਨੂੰ ਨਿਭਾਉਣਾ ਕਠਿਨ ਕਰ ਦਿੱਤਾ ਸੀ। ਇਹੋ ਜਿਹੇ ਦੌਰ ਦੇ ਵਿੱਚ ਇੱਕ ਗੁਰਸਿੱਖ ਜੋ ਕਾਫੀ ਵੱਡੀ ਪਦਵੀ ਦੇ ਉੱਪਰ ਸੀ, ਜਿਨ੍ਹਾਂ ਦੇ ਜਥੇ ਨੂੰ ਮਿਲ ਵਰਤਣੀਏ ਸਿੱਖ ਕਿਹਾ ਜਾਂਦਾ, ਭਾਈ ਸ਼ਬੇਗ ਸਿੰਘ ਜੀ ਹੋਣੀ, ਜਿਨ੍ਹਾਂ ਦੀ ਬਾਬਤ ਹੁਣੇ ਹੁਣ ਆਪਾਂ ਬਚਨ ਸਾਂਝਾ ਕੀਤਾ, ਚਰਖੀਆਂ ਤੇ ਚੜ੍ਹੇ। ਉਹਨਾਂ ਦੇ ਪੁੱਤਰ ਭਾਈ ਸ਼ਾਹਬਾਜ਼ ਸਿੰਘ ਜੀ ਸਨ। ਭਾਈ ਸ਼ਬੇਗ ਸਿੰਘ ਜੀ ਸਰਕਾਰੀ ਠੇਕੇਦਾਰ ਵੀ ਸਨ ਤੇ ਲਾਹੌਰ ਦੇ ਜੇਲਰ ਵੀ ਰਹਿ ਚੁੱਕੇ ਸਨ। ਕਾਫੀ ਵੱਡਾ ਉਹਨਾਂ ਦਾ ਹੱਥ ਪੈਂਦਾ ਸੀ ਉਸ ਵੇਲੇ ਦੀ ਸਰਕਾਰ 'ਚ। ਭਾਈ ਮਨੀ ਸਿੰਘ ਜੀ ਹੋਣਾਂ ਨੇ ਭਾਈ ਸਰੂਪ ਸਿੰਘ ਜੀ ਹੋਣਾਂ ਦੀ ਰਾਹੀਂ ਭਾਈ ਸ਼ਬੇਗ ਸਿੰਘ ਜੀ ਹੋਣਾਂ ਨਾਲ ਗੱਲ ਕਰਕੇ ਜ਼ਕਰੀਏ ਖਾਂ ਤੱਕ ਗੱਲ ਭੇਜੀ ਕਿ ਅਸੀਂ 1733 ਦੀਵਾਲੀ ਦਾ ਇਕੱਠ ਦਰਬਾਰ ਸਾਹਿਬ ਰੱਖਣਾ ਹੈ। ਜਦ ਇਹ ਗੱਲ ਪਹੁੰਚੀ, ਪਹਿਲੇ ਤੇ ਉਹਨੇ ਮਨ੍ਹਾ ਕੀਤਾ, ਬਾਅਦ ਵਿੱਚ ਉਸਨੇ ਚਲੋ ਹਾਮੀ ਭਰ ਦਿੱਤੀ। ਤੈਅ ਹੋਇਆ ਕਿ ਤੁਸੀਂ ਸਰਕਾਰ ਦੇ ਕੋਲ ਸਰਕਾਰੀ ਖਜ਼ਾਨੇ ਦੇ ਵਿੱਚ ਟੈਕਸ ਜਮ੍ਹਾਂ ਕਰਾਓਗੇ।
ਮੰਨ ਲਈ ਗਈ ਗੱਲ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਧਾਰਮਿਕ ਸੁਤੰਤਰਤਾ ਦੀ ਬਹਾਲੀ ਦੇ ਲਈ ਝੰਡਾ ਬਰਦਾਰ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਨੇ ਸਮੇਂ ਦੀ ਹਕੂਮਤ ਅਕਬਰ ਵਰਗਿਆਂ ਨਾਲ ਗੱਲਬਾਤ ਕਰਕੇ ਜਜ਼ੀਏ ਤੋਂ ਰਾਹਤ ਦਿਵਾਈ ਸੀ ਆਮ ਲੋਕਾਂ ਨੂੰ ਕਿ ਇਹਨਾਂ ਦੀਆਂ ਧਾਰਮਿਕ ਯਾਤਰਾਵਾਂ ਦੇ ਉੱਪਰ ਕਰ ਨਾ ਹੋਵੇ, ਪਾਬੰਦੀ ਨਾ ਹੋਵੇ। ਉਹ ਜਿਹੜੇ ਦੂਜਿਆਂ ਦੀ ਰਖਵਾਲੀ ਦੀ ਗੱਲ ਕਰਦੇ ਸੀ, ਹੁਣ ਉਹਨਾਂ ਤੇ ਆਪਣੇ ਤੇ ਪਾਬੰਦੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਪਰ ਫਿਰ ਵੀ ਚਲੋ ਭਾਈ ਸਾਹਿਬ ਕਹਿਣ ਲੱਗੇ ਕੋਈ ਗੱਲ ਨਹੀਂ। ਜਿਹੜੇ ਇਹਨਾਂ ਦੇ ਦੀਵਾਨ ਸਨ ਨਾ ਲਖਪਤ ਰਾਏ ਵਰਗੇ, ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਸਿੱਖਾਂ ਨੇ ਅੰਮ੍ਰਿਤਸਰ ਇਕੱਠੇ ਹੋਣਾ, ਉਹਨਾਂ ਜ਼ਕਰੀਏ ਖਾਨ ਦੇ ਨਾਲ ਵਿਉਂਤ ਬਣਾ ਕੇ ਅੰਮ੍ਰਿਤਸਰ ਸਾਹਿਬ ਦੇ ਅੰਦਰ ਮੋਰਚਾਬੰਦੀ ਕਰ ਲਈ ਕਿ ਸਿੱਖ ਇਕੱਠੇ ਹੋਣਗੇ ਤੇ ਆਪਾਂ ਤੋਪਾਂ ਬੀੜ ਕੇ ਉਡਾ ਦਿਆਂਗੇ, ਹਮਲਾ ਕਰਕੇ ਖਤਮ ਕਰ ਦਿਆਂਗੇ। ਇਹ ਖਬਰ ਭਾਈ ਮਨੀ ਸਿੰਘ ਜੀ ਹੋਣਾਂ ਤੱਕ ਪਹੁੰਚੀ। ਆਪ ਜੀਆਂ ਨੇ ਇਕੱਠ ਟਾਲਿਆ, ਜਿੰਨੀ ਕੁ ਸੰਗਤ ਪਹੁੰਚੀ, ਚਲੋ ਵਿਚਾਰਾਂ ਹੋਈਆਂ, ਪਰ ਅਗਲੀ 1734 ਦੀ ਵਿਸਾਖੀ ਤੱਕ ਮੁਲਤਵੀ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ ਪੰਥਕ ਇਕੱਠ। ਜ਼ਕਰੀਆ ਖਾਂ ਪੈਸੇ ਮੰਗਣ ਤੇ ਅੜ ਗਿਆ। ਫਿਰ ਤੋਂ ਗੱਲਬਾਤ ਹੋਈ ਸ਼ਬੇਗ ਸਿੰਘ ਜੀ ਹੁਣਾਂ ਦੀ ਰਾਹੀਂ ਵੀ ਇਕੱਠ ਤੇ ਹੋਇਆ ਨਹੀਂ, ਅਸੀਂ ਵਿਸਾਖੀ ਤੇ ਇਕੱਠ ਕਰ ਲਈਏ ਤੇ ਪੈਸੇ ਜਮ੍ਹਾਂ ਕਰਵਾ ਦਿਆਂਗੇ। ਐਤਕੀ ਕਹਿੰਦੇ ਜ਼ਕਰੀਆ ਖਾਨ ਨੇ ਕੰਡੀਸ਼ਨ ਰੱਖ ਦਿੱਤੀ, ਜਿੰਨੇ ਦਿਨ ਦਾ ਇਕੱਠ ਓਨੇ ਹਜ਼ਾਰ ਰੁਪਈਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣਾ। ਤੇ ਸਿੱਖ ਇਤਿਹਾਸ ਦੱਸਦਾ ਭਾਈ ਮਨੀ ਸਿੰਘ ਜੀਆਂ ਨੇ 10 ਦਿਨਾਂ ਦੀ ਪਰਮਿਸ਼ਨ ਮੰਗੀ ਕਿ ਅਸੀਂ 10 ਦਿਨਾਂ ਦਾ ਇਕੱਠ ਵਿਸਾਖੀ ਤੇ ਕਰਨਾ। ਤੇ ਜ਼ਕਰੀਆ ਖਾਨ ਕਹਿਣ ਲੱਗਿਆ 1000 ਪ੍ਰਤੀ ਦਿਨ ਦੇ ਹਿਸਾਬ ਨਾਲ 10,000 ਰੁਪਈਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਪਏਗਾ। ਕਹਿੰਦੇ ਠੀਕ ਆ, ਬਸ ਸ਼ਰਤੇ ਸਾਡਾ ਇਕੱਠ ਹੋਵੇ, ਅਸੀਂ ਕਰਾ ਦਿਆਂਗੇ। ਹੁਣ ਚਿੱਠੀਆਂ ਘੱਲੀਆਂ ਗਈਆਂ, ਫਿਰ ਤੋਂ ਸੁਨੇਹੇ ਲਾਏ ਗਏ। ਇਸ ਵਾਰ ਫਿਰ ਤੋਂ ਸਰਕਾਰ ਆਪਣੀ ਬਦਨੀਅਤ ਦੇ ਉੱਪਰ ਆ ਗਈ ਕਿ ਇਕੱਠੇ ਹੋਣ ਦਿਓ ਸਿੱਖਾਂ ਨੂੰ ਤੇ ਮਾਰਨ ਦਾ ਅਵਸਰ ਬੜਾ ਵਧੀਆ ਹੈ, ਇੱਕੋ ਹੀ ਥਾਂ ਤੇ ਮੁਕਾ ਕੇ ਗੱਲ ਮੁੱਕੇਗੀ। ਨੇੜੇ ਜਾਂਦਿਆਂ ਭਾਈ ਸਾਹਿਬ ਹੁਣਾਂ ਨੂੰ ਫਿਰ ਤੋਂ ਇਹ ਇਕੱਠ ਪੋਸਟਪੋਨ ਕਰਨਾ ਪਿਆ। ਮੁੱਕਦੀ ਗੱਲ, ਭਾਈ ਮਨੀ ਸਿੰਘ ਜੀ ਨੂੰ, ਉਹਨਾਂ ਦੇ 2 ਪੁੱਤਰਾਂ ਨੂੰ ਤੇ ਉਹਨਾਂ ਦੇ 9 ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜੇਲ੍ਹ ਵਿੱਚ ਪਾ ਦਿੱਤਾ ਗਿਆ, ਤਸੀਹੇ ਦਿੱਤੇ ਗਏ। ਦੋਸ਼ ਇਹ ਲਾਇਆ ਗਿਆ ਬਈ ਤੁਸੀਂ ਸਰਕਾਰੀ ਹੁਕਮ ਦੀ ਅਦੂਲੀ ਕੀਤੀ, ਉਲੰਘਣਾ ਕੀਤੀ, ਉਸ ਨੂੰ ਮੰਨਿਆ ਨਹੀਂ ਹੈ। ਤੇ ਭਾਈ ਮਨੀ ਸਿੰਘ ਜੀ ਨੇ ਪੁੱਛਿਆ ਕਿ ਜੋ ਤੁਸੀਂ ਚਾਹੁੰਦੇ ਹੋ ਭਾਈ, ਉਹ ਤੇ ਹੋਇਆ ਹੀ ਨਹੀਂ, ਤੁਹਾਡੀ ਬਦਨੀਅਤ ਨਾਲ ਤੇ ਇਕੱਠ ਨਹੀਂ ਹੋਇਆ। ਕਹਿੰਦੇ ਨਹੀਂ ਜੀ ਨਹੀਂ, ਹੁਣ ਛੱਡੋ ਗੱਲਾਂ, ਹੁਣ ਮੌਕਾ ਅੱਗੇ ਨਿਕਲ ਗਿਆ ਵਾ, ਹੁਣ ਤੇ ਰਾਹ ਇੱਕੋ ਹੀ ਹੈ, ਜਾਂ ਧਰਮ ਪਰਿਵਰਤਨ ਤੇ ਜਾਂ ਮੌਤ।
ਅੱਜ ਕੱਲ੍ਹ ਸਾਧ ਸੰਗਤ ਪੰਜਾਬ ਦੇ ਅੰਦਰ ਇਹ ਬੜਾ ਵੱਡਾ ਚੈਲੰਜ ਹੈ। ਵੈਸੇ ਤੇ ਮਨੁੱਖ ਸੁਤੰਤਰ ਆ, ਆਪਣੀ ਜ਼ਿੰਦਗੀ ਆਪਣਾ ਰਸਤਾ ਆਪ ਚੂਜ਼ ਕਰ ਸਕਦਾ, ਪਰ ਗੁਰਸਿੱਖੀ ਨੂੰ ਅੱਗੇ ਲੈ ਕੇ ਜਾਣ ਲਈ ਸਾਨੂੰ ਆਪਣੇ ਬਜ਼ੁਰਗਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਤੁਰਨਾ ਪੈਣਾ, ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਦਾ ਚੇਤਾ ਰੱਖਣਾ ਪੈਣਾ। ਜਿਹੜੀ ਧਾਰਮਿਕ ਆਜ਼ਾਦੀ ਜਾਂ ਸੁਤੰਤਰਤਾ ਦੀ ਗੱਲ ਅੱਜ ਕੱਲ੍ਹ ਹੋ ਰਹੀ ਹੈ ਨਾ, ਇਹਦੇ ਲਈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪਣਾ ਸੀਸ ਲਾਇਆ ਹੈ। ਅਸੀਂ ਉਹਨਾਂ ਨੂੰ ਭੁੱਲ ਜਾਂਦੇ ਹਾਂ, ਪਰ ਅੱਜ ਕੱਲ੍ਹ ਦੇ ਜਿਹੜੇ ਹਿਊਮਨ ਰਾਈਟਸ ਨੇ ਇਹਨਾਂ ਨੂੰ ਅਸੀਂ ਚੇਤੇ ਰੱਖ ਲੈਂਦੇ ਹਾਂ ਜੀ, ਫਲਾਣੇ ਜਿਹੜਾ ਕੰਸਟੀਟਿਊਸ਼ਨ ਆ ਉਹਨੇ ਸਾਨੂੰ ਇਹ ਕਿਹਾ, ਉਹਨੇ ਸਾਨੂੰ ਇਹ ਕਿਹਾ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਝੰਡਾ ਬਰਦਾਰ ਨੇ, ਗੁਰੂ ਨਾਨਕ ਮਹਾਰਾਜ ਜਿਹੜੇ ਝੰਡਾ ਬਰਦਾਰ ਨੇ, ਜਿਹੜੇ ਕਹਿੰਦੇ ਆ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮੈਂ ਤੇ ਸਾਡੀਆਂ ਭੈਣਾਂ ਨੂੰ ਆਖਾਂਗਾ, ਤੁਸੀਂ ਧਾਰਮਿਕ ਸੁਤੰਤਰਤਾ ਆਜ਼ਾਦੀ ਦੀ ਗੱਲ ਕਰਦੇ ਹੋ, ਤੁਹਾਨੂੰ ਤੇ ਗੁਰੂ ਨਾਨਕ ਸਾਹਿਬ ਦਾ ਰੋਮ ਰੋਮ ਕਰਕੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵਾ। ਸਭ ਤੋਂ ਪਹਿਲੀ ਆਵਾਜ਼ ਜੇ ਝੰਡਾ ਚੁੱਕਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਸਿੱਖੀ ਦੇ ਅੰਦਰ ਬਰਾਬਰਤਾ ਦਾ ਅਧਿਕਾਰ, ਅੰਮ੍ਰਿਤ ਛਕਣ ਦਾ, ਅੰਮ੍ਰਿਤ ਸੰਚਾਰ ਕਰਵਾਉਣ ਦਾ, ਸੇਵਾ ਕਰਨ ਦਾ, ਕੀਰਤਨ ਕਰਨ ਦਾ, ਪ੍ਰਚਾਰ ਕਰਨ ਦੇ ਮਹਾਰਾਜ ਜੀ ਨੇ ਬਰਾਬਰਤਾ ਨਾਲ ਹੱਕ ਦਿੱਤੇ। ਖੈਰ, ਪਤਾ ਨਹੀਂ ਕਿਉਂ ਅਸੀਂ ਗੁਰੂ ਜੀ ਦੀਆਂ ਬਖਸ਼ਿਸ਼ਾਂ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਨੂੰ ਭੁੱਲ ਜਾਂਦੇ ਹਾਂ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਭਾਈ ਮਨੀ ਸਿੰਘ ਜੀ ਹੋਣਾਂ ਨੇ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਕਿ ਅਸੀਂ ਗੁਰੂ ਸਾਹਿਬ ਤੋਂ ਬੇਮੁਖ ਨਹੀਂ ਹੋਣਾ। ਭਾਈ ਸਾਹਿਬ ਹੋਣਾਂ ਦੇ 9 ਸਾਥੀਆਂ ਨੂੰ ਨਾ ਅਤੀ ਕਹਿਰ ਦੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਲਾਹੌਰ ਦਾ ਸਥਾਨ ਆ, ਜਗ੍ਹਾ ਨਖਾਸ ਚੌਕ ਆ। ਭਾਈ ਸਾਹਿਬ ਹੋਣਾਂ ਦੇ 2 ਪੁੱਤਰਾਂ ਨੂੰ ਵੀ ਉੱਥੇ ਸ਼ਹੀਦ ਕੀਤਾ ਗਿਆ। ਤੇ ਜਿਸ ਦਿਨ ਭਾਈ ਸਾਹਿਬ ਦੀ ਸ਼ਹਾਦਤ ਹੋਈ, ਉਸ ਦਿਨ ਵੀ 2 ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਇੱਕ ਦੀ ਖੱਲ ਉਤਾਰੀ ਗਈ, ਪੁੱਠਿਆਂ ਟੰਗ ਕੇ ਨਾ, ਜਿੱਦਾਂ ਜਾਨਵਰ ਨੂੰ ਛਿੱਲ ਕੇ ਉਹਦੀ ਖੱਲ ਉਤਾਰਦੇ ਆ, ਇੱਦਾਂ ਹੱਡਾਂ ਤੋਂ ਚਮੜੀ ਨੂੰ ਵੱਖ ਕਰ ਦਿੱਤਾ ਗਿਆ ਸੀ। ਤੇ ਇੱਕ ਗੁਰਸਿੱਖ ਦੀਆਂ ਅੱਖਾਂ ਭੰਨ ਦਿੱਤੀਆਂ ਗਈਆਂ ਸਨ ਲੋਹੇ ਦੇ ਰਾਡ ਮਾਰ ਮਾਰ ਕੇ, ਬੜੇ ਤਸੀਹੇ ਦੇ ਦੇ ਕੇ ਸ਼ਹੀਦ ਕੀਤੇ। ਅੰਤ ਵਾਰੀ ਭਾਈ ਮਨੀ ਸਿੰਘ ਸਾਹਿਬ ਦੀ, ਉਹਨਾਂ ਨੂੰ ਆਖਿਆ ਵੀ ਤੁਸੀਂ ਵੇਖੋ ਕਿੱਡੀ ਵੱਡੀ ਪਦਵੀ ਹੈ, ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹਨ, ਅਕਾਲ ਬੁੰਗਾ ਸਾਹਿਬ ਦੇ ਮੁੱਖ ਪ੍ਰਬੰਧਕ ਹਨ, ਅੰਮ੍ਰਿਤਸਰ ਸਾਹਿਬ ਦੇ ਸਾਰੇ ਧਾਰਮਿਕ ਅਸਥਾਨਾਂ ਦੀ ਮੁੱਖ ਜ਼ਿੰਮੇਵਾਰੀ ਉਹਨਾਂ ਦੇ ਕੋਲ ਹੈ, ਕੌਮ ਦੇ ਸਿਰ ਕੱਢ ਆਗੂ ਹਨ, ਬਜ਼ੁਰਗ ਹਨ, ਪਤਾ ਨਹੀਂ ਕਿੰਨਿਆਂ ਨੂੰ ਅੰਮ੍ਰਿਤ ਛਕਾਇਆ। ਇਹ ਵੀ ਇਤਿਹਾਸ ਦੀ ਸਾਨੂੰ ਲਿਖਤ ਦੱਸਦੀ ਹੈ ਵੀ ਜਿੰਨਾ ਸਮਾਂ ਕੈਦ ਵਿੱਚ ਰਹੇ ਨਾ, ਓਨਾ ਸਮਾਂ ਭਾਈ ਮਨੀ ਸਿੰਘ ਜੀ ਆਪਣੇ ਸਾਥੀ ਗੁਰਸਿੱਖਾਂ ਨਾਲ ਗੁਰਬਾਣੀ ਦੀ ਬਾਤ ਪਾਉਂਦੇ ਰਹੇ, ਬਜ਼ੁਰਗਾਂ ਦੀਆਂ ਸਾਖੀਆਂ ਸੁਣਾਉਂਦੇ ਰਹੇ, ਦਸਮ ਪਾਤਸ਼ਾਹ ਦੇ ਜੀਵਨ ਦੀ ਬਾਤ ਪਾਉਂਦੇ ਰਹੇ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਕਰਦੇ ਰਹੇ। ਗੁਰਬਾਣੀ ਦੇ ਨਾਲ ਉਹਨਾਂ ਨੂੰ ਇੰਨਾ ਮੋਟੀਵੇਟ ਕਰ ਦਿੱਤਾ ਕਿ ਅਸੀਂ ਜ਼ੁਲਮ ਦੇ ਅੱਗੇ ਗੋਡੇ ਨਾ ਟੇਕੀਏ।
ਤੇ ਫਿਰ ਭਾਈ ਸਾਹਿਬ ਦੇ ਲਈ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਫਰਮਾਨ ਹੋਇਆ। ਖਿੜੇ ਮੱਥੇ ਉਹਨਾਂ ਨੇ ਉਹ ਸਵੀਕਾਰ ਕੀਤਾ। ਤੇ ਮੈਂ ਜੋ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ ਹਾਂ ਸਾਧ ਸੰਗਤ, ਵੀ ਜਿਹੜੇ ਇਹ ਇਕੱਠ ਗੁਰੂ ਘਰਾਂ 'ਚ ਹੋਣ ਲੱਗੇ ਨੇ, ਦੀਵਾਨ ਹੋਣ ਲੱਗੇ ਨੇ, ਇਹ ਸਾਨੂੰ ਬੜੇ ਵੱਡੇ ਹੱਕ ਇਹਨਾਂ ਸ਼ਹੀਦਾਂ ਨੇ ਲੈ ਕੇ ਦਿੱਤੇ ਨੇ। ਇਸੇ ਲਈ ਸਾਡੀ ਕੌਮ ਦੇ ਜੋ ਮਹਾਂ ਵਿਦਵਾਨ ਹੋਏ, ਜਿਨ੍ਹਾਂ ਨੇ ਕੌਮ ਦੀ ਰਹਿਤ ਮਰਿਆਦਾ ਦੀ ਘਾੜਤ ਘੜੀ, ਜਿਨ੍ਹਾਂ ਨੇ ਸਿੱਖ ਅਰਦਾਸ ਦੀ ਇਬਾਰਤ ਸ਼ਬਦਾਵਲੀ ਤਿਆਰ ਕੀਤੀ, ਉਹਨਾਂ ਨੇ ਇਹਨਾਂ ਸਾਰੇ ਮਹਾਨ ਗੁਰਮੁਖਾਂ ਨੂੰ ਚੇਤੇ ਰੱਖਿਆ ਵੀ ਦੋਵੇਂ ਸਮੇਂ ਜਦੋਂ ਸਤਿਗੁਰੂ ਦੇ ਸਨਮੁਖ ਅਰਦਾਸ ਹੋਵੇ ਤੇ ਅਸੀਂ ਇਹਨਾਂ ਕਰਨੀ ਵਾਲੇ ਗੁਰਮੁਖਾਂ ਨੂੰ ਕਦੇ ਵੀ ਨਾ ਭੁੱਲੀਏ, ਹਮੇਸ਼ਾ ਇਹਨਾਂ ਨੂੰ ਚੇਤਾ ਰੱਖੀਏ। ਸੋ ਸਾਧ ਸੰਗਤ, ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਬਚਨ ਨੇ ਨਾ, ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਜਦੋਂ ਪਰਮੇਸ਼ਰ ਜੀ ਦਇਆਲੂ ਕਿਰਪਾਲੂ ਹੁੰਦੇ ਹਨ, ਉਦੋਂ ਸਾਨੂੰ ਉਸ ਦੇ ਮਿਲਾਪ ਦਾ ਰੰਗ ਮਿਲ ਜਾਂਦਾ। ਤੇ ਫਿਰ ਜਿਹੜਾ ਉਹਦੇ ਮਿਲਾਪ ਦਾ ਰੰਗ ਹੈ ਨਾ, ਉਹਦੇ ਸਾਹਮਣੇ ਦੁਨਿਆਵੀ ਭੈ ਖਤਮ ਹੋ ਜਾਂਦੇ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਹੀ ਭੈ ਖਤਮ ਹੋ ਜਾਂਦੇ ਨਿਰਭੈ ਨਾਲ ਜੁੜ ਕੇ। ਗੁਰੂ ਜੀ ਕਿਰਪਾ ਕਰਦੇ ਹਨ, ਜਪ ਜਪ ਜੀਵਾ ਨਾਮ ਹੋਵੈ ਆਨੰਦ ਘਣਾ, ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਜਪ ਜਪ ਜੀਵਾ ਨਾਮ, ਹੇ ਪਰਮੇਸ਼ਰ ਜੀ ਤੁਹਾਡਾ ਨਾਮ ਜਪ ਜਪ ਕੇ ਸਾਨੂੰ ਜ਼ਿੰਦਗੀ ਮਿਲਦੀ ਹੈ, ਅਸੀਂ ਜੀਵਨ ਨੂੰ ਮਾਣਦੇ ਹਾਂ। ਹੋਵੈ ਆਨੰਦ ਘਣਾ, ਅੰਦਰ ਸਾਡੇ ਆਨੰਦ ਹੈ, ਕੋਈ ਭੈ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਸਹਿਮ ਨਹੀਂ ਹੈ। ਮਹਾਰਾਜ ਆਪ ਜੀਆਂ ਦੇ ਹੁਕਮ ਦੇ ਨਾਲ, ਆਪ ਜੀਆਂ ਦੀ ਰਹਿਮਤ ਰਜ਼ਾ ਦੇ ਨਾਲ ਜੁੜ ਗਏ ਹਾਂ। ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ, ਤੇ ਇਹ ਸਮਝ ਲਿਆ ਹੈ ਵੀ ਸੰਸਾਰ ਹੈ ਨਾ ਜਿਹੜਾ ਮਿਥਿਆ ਹੈ, ਅਸੱਤ ਹੈ, ਇਹ ਸੱਚ ਨਹੀਂ ਹੈ, ਇਹ ਬਿਨਸ ਜਾਏਗਾ। ਜਿਹੜਾ ਰੂਪ ਅਸੀਂ ਇਹਦਾ ਵੇਖਦੇ ਹਾਂ ਇਹ ਸੱਚ ਨਾ ਹੋ ਕੇ ਝੂਠ ਹੈ, ਮਤਲਬ ਕਿ ਇਹ ਬਿਨਸਨਹਾਰ ਹੈ। ਇਸ ਲਈ ਅਸੀਂ ਇਸ ਬਿਨਸਨਹਾਰ ਮਾਇਆ ਪਿੱਛੇ ਨਹੀਂ ਦੌੜਨਾ, ਸਦੀਵ ਪਰਮੇਸ਼ਰ ਦੇ ਨਾਮ ਦੇ ਲੜ ਲੱਗਣਾ ਹੈ। ਗੁਰੂ ਜੀ ਕਹਿੰਦੇ ਚਰਨ ਕਮਲ ਸੰਗ ਨੇਹ ਕਿਨੈ ਵਿਰਲੇ ਲਾਇਆ, ਕਿਸੇ ਵਿਰਲੇ ਨੇ ਪਰਮੇਸ਼ਰ ਦੇ ਸੋਹਣੇ ਚਰਨ ਕਮਲਾਂ ਨਾਲ ਪਿਆਰ ਪਾਇਆ ਹੈ ਭਾਈ। ਧੰਨ ਸੁਹਾਵਾ ਮੁਖ ਜਿਨ ਹਰ ਧਿਆਇਆ, ਧੰਨਤਾ ਦੇ ਯੋਗ ਹੈ ਉਹ ਮੁਖ, ਉਹ ਰਸਨਾ ਜਿਹਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ, ਜਦੋਂ ਅਸੀਂ ਪਰਮੇਸ਼ਰ ਦੇ ਨਾਮ ਨੂੰ ਸਿਮਰਦੇ ਹਾਂ ਨਾ, ਜਨਮ ਮਰਨ ਦਾ ਦੁੱਖ ਤੇ ਕਾਲ ਦਾ ਭੈ ਮਿਟ ਜਾਂਦਾ ਹੈ। ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵਈ, ਤੇ ਪਰਮੇਸ਼ਰ ਦੀ ਰਜ਼ਾ ਦੀ ਸੋਝੀ ਆ ਜਾਂਦੀ ਹੈ ਤੇ ਅੰਦਰ ਨੂੰ ਇਹ ਯਕੀਨ ਹੋ ਜਾਂਦਾ ਹੈ, ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵਈ, ਹੇ ਪ੍ਰਭੂ ਜੀ ਜੋ ਆਪ ਜੀ ਨੂੰ ਭਾਉਂਦਾ ਸਾਡੇ ਲਈ ਉਹ ਹੀ ਸੁੱਖ ਹੈ, ਜੋ ਆਪ ਜੀ ਨੂੰ ਚੰਗਾ ਲੱਗਦਾ ਉਹੀ ਆਨੰਦ ਹੈ। ਭਾਵ ਪਰਮੇਸ਼ਰ ਦੀ ਰਜ਼ਾ 'ਚ ਰਾਜ਼ੀ ਰਹਿਣਾ, ਹੁਕਮ ਨੂੰ ਮੰਨਣਾ ਹੀ ਸੇਵਕ ਦੇ ਲਈ ਸਭ ਤੋਂ ਵੱਡਾ ਸੁੱਖ ਹੋਇਆ ਕਰਦਾ ਹੈ। ਸੋ ਅੱਜ ਦੇ ਪਾਵਨ ਸ਼ਬਦ ਵਿੱਚੋਂ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਨੂੰ ਇਹ ਸਮਝਾਇਆ ਆਵੋ ਸੰਤ ਮਿਲਾਂ ਹਰ ਕਥਾ ਕਹਾਣੀਆਂ, ਅਨਦਿਨ ਸਿਮਰੈ ਨਾਮ ਤਜ ਲਾਜ ਲੋਕਾਣੀਆ। ਦੁਨੀਆ ਦੀ ਜਿਹੜੀ ਲੋਕ ਲੱਜਿਆ ਹੈ ਸਾਧ ਸੰਗਤ, ਉਹਨੂੰ ਛੱਡ ਕੇ ਪਰਮੇਸ਼ਰ ਦੇ ਆਰਾਧਨ ਵਾਲੇ ਪਾਸੇ ਨੂੰ ਤੁਰੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਆਪ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਆਪੋ ਆਪਣੇ ਮਨਾਂ ਨੂੰ ਤਿਆਰ ਕਰੀਏ, ਸ਼ਹੀਦਾਂ ਦੀ ਕੁਰਬਾਨੀ ਨੂੰ ਚੇਤੇ, ਉਹਨਾਂ ਦੀ ਸ਼ਹਾਦਤ ਨੂੰ ਚੇਤੇ ਕਰੀਏ, ਗੁਰੂ ਸਾਹਿਬ ਦੇ ਉਪਕਾਰਾਂ ਨੂੰ ਚੇਤੇ ਕਰਦੇ ਹੋਏ ਆਪੋ ਆਪਣੇ ਫਰਜ਼ਾਂ ਨੂੰ ਪਛਾਣ ਕੇ ਕੌਮ ਦੇ ਸੁਨਹਿਰੀ ਭਵਿੱਖ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਅੰਮ੍ਰਿਤਧਾਰੀ ਹੋਈਏ, ਗੁਰੂ ਵਾਲੇ ਬਣੀਏ, ਸਿੱਖੀ ਸਿਦਕ ਨੂੰ ਧਾਰਨ ਕਰੀਏ, ਤਾਂ ਜੋ ਇਹ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਸੰਗਤ ਨੇ ਪ੍ਰਵਾਨ ਕਰਨੀ। ਗੁਰਮਤਿ ਵਿਚਾਰ ਦੀ ਸਾਂਝ ਪਾਉਂਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਆਪ ਜੀਆਂ ਨੇ ਖਿਮਾ ਬਖਸ਼ਿਸ਼ ਕਰਨੀ। ਆਓ ਅਗਲੇ ਸਮੇਂ ਲਈ ਅਤੀ ਸਨਮਾਨਯੋਗ ਗੁਰੂ ਦਰਬਾਰ ਦੇ ਕੀਰਤਨੀਏ ਆਪ ਸਿੱਖ ਸੰਗਤ ਨੂੰ ਸਤਿਗੁਰ ਸਾਹਿਬ ਦੇ ਪਾਵਨ ਸ਼ਬਦ ਕੀਰਤਨ ਰੂਪ ਦੇ ਵਿੱਚ ਸਰਵਣ ਕਰਵਾਉਣਗੇ। ਜੁੜ ਮਿਲ ਆਪ ਜੀਆਂ ਨੇ ਲਾਹੇ ਲੈਣੇ। ਸਰਬੱਤ ਸਾਧ ਸੰਗਤ ਨੂੰ ਜੀ ਆਇਆਂ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।